ਕੈਬਨਿਟ ਮੰਤਰੀ ਪੰਜਾਬ ਸ੍ਰੀ ਅਮਨ ਅਰੋੜਾ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਾਂਗਾ ਜੀ, ਸਾਹਮਣੇ ਖੜ੍ਹੇ ਹੋ ਕੇ ਤਾੜੀਆਂ ਨਾਲ ਸਤਿਕਾਰ ਵਜੋਂ ਉਹਨਾਂ ਦਾ ਸਵਾਗਤ ਕਰਨਾ ਹੈ ਜੀ। ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ ਅਮਨ ਅਰੋੜਾ ਜੀ। ਅਸੀਂ ਉਹਨਾਂ ਨੂੰ ਜੀ ਆਇਆਂ, ਨਿੱਘਾ ਸਵਾਗਤ ਕਰਦੇ ਹਾਂ ਜੀ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਦੀ ਯੋਗ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡਾਂ ਦੇ ਪਹਿਰੇਦਾਰ ਪ੍ਰੋਗਰਾਮ ਤਹਿਤ ਸਾਡੇ ਵਿਚਕਾਰ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ ਅਮਨ ਅਰੋੜਾ ਜੀ, ਐਮਐਲਏ ਸਾਹਿਬਾਨ ਮਾਸਟਰ ਜਗਸੀਰ ਸਿੰਘ ਜੀ, ਬਲਕਾਰ ਸਿੱਧੂ ਜੀ, ਬਲਜਿੰਦਰ ਕੌਰ ਜੀ, ਚੇਅਰਮੈਨ ਸਾਹਿਬਾਨ ਅਮਰਦੀਪ ਰਾਜਨ ਜੀ, ਨੀਲ ਗਰਗ ਜੀ, ਕੇਸ਼ਪੁਰੀ ਜੀ, ਨਵਦੀਪ ਜੀਤਾ ਜੀ, ਅੰਮ੍ਰਿਤਪਾਲ ਅਗਰਵਾਲ ਜੀ, ਸਭ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਜੀ। ਤੇ ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਐਸਐਸਪੀ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੂੰ, ਉਹ ਮੰਚ ਤੇ ਆਉਣ ਤੇ ਆਪਣੇ
ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋਏ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਚੀਫ ਵਿਪ ਸ਼੍ਰੀਮਤੀ ਬਲਜਿੰਦਰ ਕੌਰ ਜੀ, ਐਮਐਲਏ ਸਾਹਿਬਾਨ, ਡੀਸੀ ਬਠਿੰਡਾ ਸ਼ੌਕਤ ਅਹਿਮਦ ਮਲਿਕ ਅਤੇ ਬਠਿੰਡਾ ਜ਼ਿਲ੍ਹੇ ਦੇ ਵੱਖ-ਵੱਖ ਖੇਤਰਾਂ ਤੋਂ ਆਏ ਚੇਅਰਮੈਨ, ਸਰਪੰਚ, ਪੰਚ ਸਾਹਿਬਾਨ, ਬੀਡੀਸੀ, ਐਮਡੀਸੀ ਕਮੇਟੀਆਂ ਦੇ ਅਹੁਦੇਦਾਰ, ਮੈਂਬਰ ਸਾਹਿਬਾਨ ਅਤੇ ਸਮੂਹ ਹਾਜ਼ਰੀਨ ਨੂੰ ਜੀ ਆਇਆਂ ਆਖਦੀ ਹਾਂ। ਬਠਿੰਡਾ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਇਹ ਮੁਹਿੰਮ ਛੇੜੀ ਗਈ ਹੈ, ਇਹਦੇ ਵਿੱਚ ਕਾਮਯਾਬ ਹੁੰਦੇ ਹੋਏ ਇਸ ਮੁਹਿੰਮ ਦੌਰਾਨ 1 ਮਾਰਚ ਤੋਂ ਹੁਣ ਤੱਕ 433 ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ 273 ਮੁਕੱਦਮੇ ਦਰਜ ਕੀਤੇ ਗਏ ਹਨ ਅਤੇ ਉਹਨਾਂ ਪਾਸੋਂ 3 ਕਿਲੋ 977 ਗ੍ਰਾਮ ਹੈਰੋਇਨ, 720 ਕਿਲੋ ਭੁੱਕੀ, 12 ਕਿਲੋ ਅਫੀਮ, ਕਰੀਬ 60,000 ਨਸ਼ੀਲੀ ਗੋਲੀਆਂ ਅਤੇ 4,60,000 ਡਰੱਗ ਮਨੀ ਬਰਾਮਦ ਕੀਤਾ ਗਿਆ ਹੈ। ਇਸ ਤੋਂ ਇਲਾਵਾ
ਐਸਐਸਪੀ ਮੈਮ ਅਮਨੀਤ ਕੌਂਡਲ ਜੀ, ਜਿਨ੍ਹਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹੇ ਅੰਦਰ ਕੀਤੇ ਗਏ ਕਾਰਜਾਂ ਬਾਰੇ ਆਪਣੀ ਜਾਣਕਾਰੀ ਸਾਂਝੀ ਕੀਤੀ। ਤੇ ਹੁਣ ਮੈਂ ਬਹੁਤ ਹੀ ਆਦਰ ਸਤਿਕਾਰ ਸਹਿਤ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਜਨਾਬ ਸ਼ੌਕਤ ਅਹਿਮਦ ਪਰੇ ਜੀ ਨੂੰ ਬੇਨਤੀ ਕਰਾਂਗਾ, ਉਹ ਆਪਣੇ ਵਿਚਾਰ ਸਾਂਝੇ ਕਰਨ ਜੀ। ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਜੀ।
ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਚੀਫ ਮਿਨਿਸਟਰ ਬਲਜਿੰਦਰ ਕੌਰ ਮੈਡਮ, ਐਮਐਲਏ ਸਾਹਿਬਾਨ, ਐਸਐਸਪੀ ਮੈਡਮ, ਮੇਅਰ ਸਾਹਿਬ, ਡਾਇਸ ਤੇ ਬੈਠੇ ਬਾਕੀ ਸਾਰੇ ਮੁਅੱਜ਼ਿਜ਼ ਸਾਮੀਨ, ਸਰਪੰਚ ਸਾਹਿਬਾਨ,
ਠੀਕ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜਾ ਇੱਥੇ ਸਾਰੇ ਜਮ੍ਹਾਂ ਹੋਏ ਹਾਂ, ਇਕੱਠ ਹੋਏ ਹਾਂ, ਇਹ ਇਕੱਠ ਆਪਾਂ ਸਿਰਫ ਲੀਡਰ ਜਾਂ ਅਫਸਰ ਜਾਂ ਫਿਰ ਸਰਪੰਚ ਕਰਕੇ ਨਹੀਂ ਹੋਏ ਹਾਂ, ਬਲਕਿ ਇੱਕ ਬਹੁਤ ਵੱਡਾ ਸੁਨੇਹਾ ਹੈ, ਇੱਕ ਬਹੁਤ ਵੱਡਾ ਮੈਸੇਜ ਕਿ ਆਪਾਂ ਸਾਰਾ
ਬਲਜਿੰਦਰ ਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਸਟੇਜ ਦੇ ਸੱਜੇ ਹੱਥ ਤੋਂ ਮਾਈਕ ਤੋਂ ਬੋਲਣ ਦੀ ਕਿਰਪਾਲਤਾ ਕਰਨ ਜੀ। ਮਾਨਯੋਗ ਪ੍ਰੋਫੈਸਰ ਬਲਜਿੰਦਰ ਕੌਰ ਜੀ।
ਅਹੁਦੇਦਾਰ ਸਾਹਿਬਾਨ ਔਰ ਜਿਨ੍ਹਾਂ ਦੀਆਂ ਡਿਊਟੀਆਂ ਇਸ ਖਾਸ ਜਿਹੜੇ ਅੱਜ ਤੱਕ ਕਦੇ ਕੋਈ ਸਰਕਾਰ ਨਹੀਂ ਕਰ ਸਕੀ ਸੀ। ਵਰਨਾ ਤੁਸੀਂ ਆਪ ਜਾਣਦੇ ਹੋ, ਪਿਛਲੇ 20 ਅਮੀਰੀ ਤੇ ਗਰੀਬੀ ਦਾ ਫਾਸਲਾ ਕਿਸੇ ਨੇ ਖਤਮ ਕੀਤਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਜੇ ਮੁੜ ਬਹਾਲ ਕੀਤੇ ਨੇ ਸਰਕਾਰੀ ਸਕੂਲ, ਇੱਕ ਗੱਲ ਪੱਕੀ ਆ, ਤੁਸੀਂ ਵੀ ਜਾਣਦੇ ਹੋ ਕਿ ਜਿਹਨੂੰ ਸਰਕਾਰੀ ਸਕੂਲਾਂ ਦੀਆਂ ਬੈਂਚਾਂ ਤੇ ਬਹਿਣਾ ਆ ਗਿਆ, ਉਹ ਵਿਦਿਆਰਥੀ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦਾ, ਉਹ ਇਨਸਾਨ ਮਾਰ ਨਹੀਂ ਖਾਂਦਾ। ਸੋ ਸਿੱਧਮ ਸਿੱਧਾ ਸਾਡੇ ਯੂਥ ਨੂੰ, ਤਾਂ ਕਿ ਸਾਡੇ ਪਿੰਡ ਦੇ ਨੇ ਉਹ ਮੁੰਡੇ ਕੁੜੀਆਂ, ਨੌਜਵਾਨ ਉਹਨਾਂ ਸਕੂਲਾਂ 'ਚ ਵਿੱਦਿਆ ਹਾਸਲ ਕਰ ਸਕਣ। ਸੋ ਇਹੀ ਨਹੀਂ, ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਜਿਹਦਾ ਵੀ ਇਹੀ ਮਕਸਦ ਸੀ। ਉਹ ਇੱਕ ਤਰ੍ਹਾਂ ਦੀ ਕਾਲ ਦਿੱਤੀ ਗਈ ਸੀ ਉਸ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਯੂਥ ਨੂੰ ਕਿ ਵੱਧ ਤੋਂ ਵੱਧ ਹਿੱਸਾ ਇਸ ਖੇਡਾਂ ਵਤਨ ਪੰਜਾਬ ਦੀਆਂ ਦਾ ਬਣੋ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਥੋੜ੍ਹੀ ਇੱਕ ਗੱਲ ਕਹਿ ਕੇ ਬਸ ਸਮਾਪਤੀ ਕਰੂੰਗੀ, ਕਿਉਂਕਿ ਪ੍ਰਧਾਨ ਜੀ ਹੋਰਾਂ ਨੇ ਬੋਲਣਾ। ਔਰ ਇੱਕ ਗੱਲ ਹੋਰ ਕਿ ਆਪ ਸਭ ਜਾਣਦੇ ਹੋ ਕਿ ਇਸ ਤੋਂ ਪਹਿਲਾਂ ਜਦੋਂ ਜਦੋਂ ਵੀ ਪੰਜਾਬ ਦੇ ਪਾਣੀਆਂ ਦੀ ਗੱਲ ਚੱਲੀ ਆ, ਤਾਂ ਉਸ ਪਾਣੀ ਨੂੰ ਲੈ ਕੇ, ਪੰਜਾਬ ਸੂਬੇ ਦੇ ਉਸ ਪਾਣੀ ਨੂੰ ਲੈ ਕੇ ਹਮੇਸ਼ਾ ਉਹਦੇ ਤੇ ਹਰ ਪਾਰਟੀ ਨੇ, ਹਰ ਸਰਕਾਰ ਨੇ ਸਿਆਸਤ ਕੀਤੀ ਹੈ।
ਔਰ ਵੇਖਿਆ ਜਾਵੇ ਤਾਂ ਇੱਕ ਗੱਲ ਮੇਰੇ ਪ੍ਰੈਸ ਵਾਲੇ ਵੀਰ, ਮੀਡੀਆ ਵਾਲੇ, ਉਹ ਵੀ ਮੈਨੂੰ ਪੁੱਛ ਰਹੇ ਸੀ, ਕਹਿੰਦੇ ਜੀ ਫਿਰ ਪਾਣੀਆਂ ਤੇ ਆਮ ਆਦਮੀ ਪਾਰਟੀ ਦਾ, ਸਰਕਾਰ ਦਾ ਕੀ ਸਟੈਂਡ ਆ? ਤਾਂ ਉਹਨਾਂ ਨੂੰ ਇੱਕ ਤੁੱਟ ਸ਼ਬਦਾਂ ਦੇ ਵਿੱਚ ਇਹ ਗੱਲ ਸਪਸ਼ਟ ਕੀਤੀ ਸੀ ਤੇ ਇਸ ਜਿੰਨੇ ਵੀ ਤੁਸੀਂ ਸਾਰੇ ਮੇਰੇ ਪਿੰਡਾਂ ਤੋਂ ਬਜ਼ੁਰਗ ਵੀਰ, ਮੇਰੀਆਂ ਭੈਣਾਂ, ਮਾਤਾਵਾਂ ਇੱਥੇ ਬੈਠੇ ਹੋ, ਤਾਂ ਤੁਹਾਨੂੰ ਵੀ ਦੱਸ ਦਈਏ ਕਿ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਹੈ, ਪੰਜਾਬ ਦੀਆਂ ਮੰਗਾਂ ਦੀ ਗੱਲ ਆਉਂਦੀ ਆ, ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਆ, ਤਾਂ ਆਮ ਆਦਮੀ ਪਾਰਟੀ ਦਾ ਕਲੀਅਰ ਸਟੈਂਡ ਆ, ਅਸੀਂ ਇੱਕ ਬੂੰਦ ਵੀ ਪਾਣੀ ਦੀ ਦੂਜੇ ਸਾਂਝੇ ਸੂਬਿਆਂ ਨੂੰ ਨਹੀਂ ਦੇਵਾਂਗੇ। ਜਦੋਂ ਪਾਣੀ ਬਚਾਉਣ ਦੀ ਗੱਲ ਆ, ਤਾਂ ਫਿਰ ਜਿਸ ਤਨਦੇਹੀ ਦੇ ਨਾਲ ਤੁਸੀਂ ਸਰਕਾਰ ਬਣਾਈ ਆ, ਉਸੇ ਤਨਦੇਹੀ ਦੇ ਨਾਲ ਇਸ ਪੰਜਾਬੀ ਸੂਬੇ ਤੇ ਪਹਿਰਾ ਦਿੰਦੇ ਹੋਏ, ਦੇ ਪਾਣੀਆਂ ਤੇ ਪਹਿਰਾ ਦਿੰਦੇ ਹੋਏ ਡਟ ਕੇ ਆਪਦੇ ਸੂਬੇ ਦੇ ਨਾਲ ਖੜੇ ਹਾਂ ਔਰ ਇਸੇ ਤਰੀਕੇ ਨਾਲ ਖੜੇ ਰਹਾਂਗੇ। ਕਿਸੇ ਦੀ ਕੋਈ ਹਿੰਮਤ ਨਹੀਂ ਕੋਈ ਇੱਥੋਂ ਪਾਣੀ ਦੀ ਬੂੰਦ ਲਿਜਾ ਸਕੇ। ਔਰ ਸਭ ਤੋਂ ਵੱਡੀ ਗੱਲ ਤੁਹਾਡੇ ਸਾਹਮਣੇ ਆ, ਤੁਸੀਂ ਆਪ ਵੇਖਿਆ ਕਿ ਪਿਛਲੇ ਪੁਰਾਣੀਆਂ ਸਰਕਾਰਾਂ ਦੀ ਜਿਹੜੀ ਨੁਮਾਇੰਦਗੀ ਕਰਦੇ ਸੀ, ਉਹ ਤਾਂ ਆਪ ਨੱਕਿਆਂ ਤੇ ਲਿਜਾ ਲਿਜਾ ਕੇ ਕਹੀਆਂ, ਕਦੇ ਚਾਂਦੀ ਦੀ ਕਹੀ ਬਣਾ ਲੈਂਦੇ ਸੀ ਤੇ ਕਦੇ ਕੁਛ ਕਰ ਲੈਂਦੇ ਸੀ, ਉੱਥੇ ਜਾ ਕੇ ਉਹ ਨੱਕੇ ਵਢਾਇਆ ਕਰਦੇ ਸੀ। ਤਾਂ ਮੈਂ ਧੰਨਵਾਦ ਕਰਦੀ ਹਾਂ ਇਸ ਸਟੇਜ ਤੋਂ, ਇਸ ਮੰਚ ਤੋਂ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਇੱਕ ਵਾਰ ਫੇਰ ਕਿ ਜਿਹੜੇ ਉਸ ਨੰਗਲ ਡੈਮ ਤੇ ਜਾ ਕੇ ਖੜ ਗਏ ਔਰ ਵੰਗਾਰ ਦਿੱਤੀ, ਜੇ ਕਿਸੇ ਦੀ ਹਿੰਮਤ ਆ ਤਾਂ ਨੱਕੇ ਨੂੰ ਵੱਢ ਕੇ ਦਿਖਾਓ। ਸੋ ਕਹਿਣ ਦਾ ਮਤਲਬ, ਜਿਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਚਾਹੁੰਦੇ ਹੋ, ਚਾਹੁੰਦੇ ਸੀ ਕਿ ਸਾਡੀ ਬਣਾਈ ਹੋਈ ਸਰਕਾਰ, ਆਪ ਸਭ ਨੂੰ ਬੇਨਤੀ ਕਰੂੰਗੀ ਕਿ ਇਸ ਮੁਹਿੰਮ ਨੂੰ ਅਸੀਂ ਕਾਮਯਾਬੀ ਉਦੋਂ ਹਾਸਲ ਕਰਾਂਗੇ ਜਦੋਂ ਤੁਹਾਡੇ ਸਾਰਿਆਂ ਦੇ ਇਕੱਲੇ ਇਕੱਲੇ ਦੀ ਸ਼ਮੂਲੀਅਤ ਇਸ ਮੁਹਿੰਮ ਦੇ ਵਿੱਚ ਦਾਖਲ ਹੋ ਜਾਵੇ। ਔਰ ਆਓ ਸਾਰੇ ਰਲ ਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਪੰਜਾਬ ਦੀ ਤਸਵੀਰ ਜਿਹੜੀ ਫਿੱਕੀ ਪੈ ਗਈ ਸੀ, ਧੁੰਦਲੀ ਪੈ ਗਈ ਸੀ, ਉਸ ਤਸਵੀਰ ਨੂੰ ਮੁੜ ਬਹਾਲ ਕਰੀਏ ਔਰ ਪੰਜਾਬ ਨੂੰ ਬਦਲਦਾ ਹੋਇਆ ਪੰਜਾਬ ਵੇਖੀਏ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਮੈਂ, ਜਿੰਨੇ ਵੀ ਸਾਰੇ ਇਸ ਹਾਲ ਦੇ ਵਿੱਚ ਮੰਚ ਤੇ ਸਾਰੇ ਬੈਠੇ ਹੋ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੀਫ ਵਿਪ ਪੰਜਾਬ ਤੇ ਵਿਧਾਇਕ ਤਲਵੰਡੀ ਸਾਬੋ, ਜਿਨ੍ਹਾਂ ਨੇ ਬਹੁਤ ਹੀ ਵਿਸਥਾਰਪੂਰਵਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਬਾਰੇ ਆਪ ਨਾਲ ਜਾਣਕਾਰੀ ਸਾਂਝੀ ਕੀਤੀ। ਸਾਡੇ ਵਿਚਕਾਰ ਮਾਨਯੋਗ ਐਮਐਲਏ ਸਾਹਿਬ ਮੌੜ ਸੁਖਬੀਰ ਸਿੰਘ ਮਾਈਸਰਖਾਨਾ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਜੀ ਆਖਦੇ ਹਾਂ। ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹ ਵੀ ਕੁਝ ਹੀ ਪਲਾਂ ਦੌਰਾਨ ਸਾਡੇ ਵਿਚਕਾਰ ਪਹੁੰਚਣ ਵਾਲੇ ਨੇ। ਹੁਣ ਮੈਂ ਬਹੁਤ ਹੀ ਆਦਰ ਤੇ ਸਤਿਕਾਰ ਸਹਿਤ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ ਅਮਨ ਅਰੋੜਾ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ ਜੀ। ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ ਅਮਨ ਅਰੋੜਾ ਜੀ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਮੰਚ ਉੱਤੇ ਵਿਰਾਜਮਾਨ ਤੁਹਾਡੇ ਆਪਣੇ ਔਰ ਮੇਰੇ ਕੁਲੀਗ ਪ੍ਰੋਫੈਸਰ ਬਲਜਿੰਦਰ ਕੌਰ ਜੀ, ਚੀਫ ਵਿਪ ਪੰਜਾਬ ਸਰਕਾਰ, ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਨਾਲ ਵਿਰਾਜਮਾਨ ਐਮਐਲਏ ਬਠਿੰਡਾ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ ਐਮਐਲਏ ਸਾਹਿਬ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸੁਖਬੀਰ ਮਾਈਸਰਖਾਨਾ ਜੀ ਐਮਐਲਏ ਸਾਹਿਬ ਔਰ ਸਰਦਾਰ ਜਗਸੀਰ ਸਿੰਘ ਜੀ ਐਮਐਲਏ ਸਾਹਿਬ, ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪੈਰੇ ਜੀ, ਮੈਡਮ ਅਮਨੀਤ ਗੋਂਡਲ ਜੀ, ਐਸਐਸਪੀ ਬਠਿੰਡਾ, ਮੇਅਰ ਸਾਹਿਬ ਪਦਮਜੀਤ ਜੀ, ਸਾਡੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤੁਹਾਡੇ ਇੰਚਾਰਜ ਸੁਖਵਿੰਦਰ ਚਹਿਲ ਜੀ, ਔਰ ਸਭ ਨਾਲੋਂ ਵੱਧ, ਸਭ ਨਾਲੋਂ ਇੰਪੋਰਟੈਂਟ, ਜਿਨ੍ਹਾਂ ਦੇ ਸਿਰਾਂ ਦੇ ਉੱਪਰ, ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਇਸ ਜੰਗ ਨੂੰ, ਇਸ ਲੜਾਈ ਨੂੰ ਜਿੱਤਣ ਦਾ ਬੋਝ ਹੈ ਜਿਹੜਾ, ਜ਼ਿੰਮੇਵਾਰੀ ਹੈ ਜਿਹੜੀ, ਸਮੁੱਚੇ ਜ਼ਿਲ੍ਹੇ ਦੇ ਵਿੱਚੋਂ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਸਾਰੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਰੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਕੱਲਾ ਕੱਲਾ ਪਿੰਡਾਂ ਦਾ, ਸ਼ਹਿਰਾਂ ਦਾ, ਗਲੀਆਂ ਦਾ, ਮੁਹੱਲਿਆਂ ਦਾ ਪਹਿਰੇਦਾਰ। ਸੋ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਮੇਰੇ ਵੀਰੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਤੁਸੀਂ ਅੱਜ, ਸਾਥੀਓ, ਅੱਜ ਤੋਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਖੜੇ ਹੋਏ ਸੀਗੇ। ਚਾਹੇ ਸਿੱਖਿਆ ਔਰ ਸਿਹਤ ਖੇਤਰ ਦੀ ਗੱਲ ਕਰ ਲਈਏ, ਬਹੁਤ ਕੰਮ ਕਰਨ ਦੀ ਲੋੜ ਸੀ ਤੇ ਅੱਜ 3 ਸਾਲਾਂ ਬਾਅਦ ਉਹਦੇ ਵਿੱਚ ਕੀ ਕੁਝ ਹੋ ਰਿਹਾ ਹੈ, ਉਹ ਪ੍ਰਤੱਖ ਨਜ਼ਰ ਆ ਰਿਹਾ ਹੈ। ਮੈਂ ਉਹਦੇ ਡਿਟੇਲਾਂ ਦੇ ਵਿੱਚ ਨਹੀਂ ਜਾਂਦਾ। ਅੱਜ ਪਹਿਲੀ ਵਾਰੀ ਹੋ ਰਿਹਾ ਕਿ 3 ਸਾਲ ਦੇ ਵਿੱਚ 56,000 ਦੇ ਕਰੀਬ ਨੌਕਰੀਆਂ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਬਿਨਾਂ ਬੰਦ ਕਰਕੇ ਲੱਗਣ ਲੱਗ ਗਿਆ। ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਇਸੇ ਤਰੀਕੇ ਦੇ ਨਾਲ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਵੱਡੇ ਵਿਕਸਿਤ ਮੁਲਕਾਂ ਦੇ ਵਿੱਚ ਵੀ ਇੰਨੀ ਐਫੀਸ਼ੀਐਂਟ, ਇੰਨੀ ਕਾਰਗਰ ਸੜਕ ਸੁਰੱਖਿਆ ਫੋਰਸ ਨਹੀਂ ਹੋਣੀ ਕਿ ਜਿਹਦਾ ਰਿਸਪੌਂਸ ਟਾਈਮ, ਜੇ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਤੇ ਅੱਗੇ ਕਿਤੇ ਐਕਸੀਡੈਂਟ ਹੋ ਜਾਂਦਾ, ਪਤਾ ਨਹੀਂ ਕਿਹਦੇ ਭੈਣ ਭਰਾ ਦਾ, ਕਿਹਦੇ ਪੁੱਤ ਦਾ ਐਕਸੀਡੈਂਟ ਹੋ ਜਾਏ, ਸੜਕਾਂ ਦੇ ਉੱਪਰ ਜਦੋਂ ਸਾਰਾ ਦਿਨ ਚੱਲਦੇ ਆ ਤੇ ਕੋਈ ਪੁੱਛਦਾ ਨਹੀਂ ਸੀ, ਕੋਈ ਸੰਭਾਲਦਾ ਨਹੀਂ ਸੀ। ਤੇ ਪਹਿਲੀ ਵਾਰੀ ਹੋ ਰਿਹਾ ਕਿ 6 ਮਿੰਟਾਂ ਦੇ ਰਿਸਪੌਂਸ ਟਾਈਮ ਦੇ ਵਿੱਚ ਉੱਥੇ ਪੁਲਿਸ ਪਹੁੰਚਦੀ ਹੈ, ਫੋਰਸ ਪਹੁੰਚਦੀ ਹੈ, ਮੈਡੀਕਲ ਏਡ ਦਿੱਤੀ ਜਾਂਦੀ ਹੈ ਤੇ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਸੰਭਾਲਿਆ ਜਾਂਦਾ ਤੇ ਸੈਂਕੜੇ ਜਾਨਾਂ ਨੇ ਸਾਥੀ ਮੇਰੇ ਵੀਰੋ, ਇਹ ਹੁਣ ਤੱਕ ਬਚ ਚੁੱਕੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਇਹ ਪਹਿਲੀ ਵਾਰੀ ਹੋਇਆ ਕਿ ਜਿੱਥੇ ਸਰਕਾਰਾਂ ਟੋਲ ਪਲਾਜ਼ੇ ਲਾਉਂਦੀਆਂ ਨੇ, 18 ਟੋਲ ਪਲਾਜ਼ੇ ਮਹਿਜ਼ 3 ਸਾਲਾਂ ਦੇ ਸਮੇਂ ਦੇ ਵਿੱਚ ਇਹ ਪੰਜਾਬ ਦੀਆਂ ਸੜਕਾਂ ਤੋਂ ਇਹ ਖਤਮ ਕਰ ਦਿੱਤੇ, ਖੜੀਆਂ ਰਹਿੰਦੀਆਂ ਨੇ। ਆ ਹੁਣ 2 ਦਿਨ ਪਹਿਲਾਂ ਤੁਸੀਂ ਦੇਖਿਆ ਕਿ ਗੱਲ ਕੋਈ ਨਹੀਂ ਸੀ ਤੇ ਘਰ ਬੈਠੇ ਬਿਠਾਏ ਇੱਕ ਨਵੀਂ ਜੰਗ ਹੈ ਜਿਹੜੀ, ਨਵੀਂ ਲੜਾਈ ਹੈ ਜਿਹੜੀ, ਉਹ ਪੰਜਾਬ ਦੇ ਸਿਰ ਥੋਪ ਦਿੱਤੀ। ਔਰ ਥੋਪੀ ਵੀ ਕਾਹਦੀ? ਪਾਣੀ ਦੀ। ਔਰ ਪਾਣੀ, ਉਹ ਪਾਣੀ ਜਿਹੜਾ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਪ੍ਰਧਾਨ ਸੂਬੇ ਦੇ ਵਿੱਚ ਪੰਜਾਬ ਦੀ ਜਿੰਦ ਜਾਨ ਪੰਜਾਬ ਦਾ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਉਹਦਾ ਪਾਣੀ। ਪਰ ਪਿਛਲੇ ਸਮੇਂ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ, ਮਾੜੀਆਂ ਨੀਤਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਹੈ ਜਿਹੜਾ ਉਹ ਰੇਗਿਸਤਾਨ ਬਣਦਾ ਜਾ ਰਿਹਾ ਹੈ। ਆ ਪਰਸੋਂ ਬਿਨਾਂ ਬੈਠੇ ਬਿਠਾਏ, ਬਿਨਾਂ ਕਿਸੇ ਗੱਲ ਤੋਂ ਕੇਂਦਰ ਦੇ ਨਾਲ ਮਿਲ ਕੇ ਹਰਿਆਣੇ ਵਾਲਿਆਂ ਨੇ ਨਵਾਂ ਜੱਬ ਛੇੜਤਾ ਕਿ ਜੀ ਪਾਣੀ ਹੋਰ ਦਿਓ, ਜਦ ਕਿ ਇਹ ਤੋਂ ਪਹਿਲਾਂ ਉਹਨਾਂ ਦੇ ਕੋਟੇ ਤੋਂ ਵੀ ਵੱਧ ਕੇ ਪੀਣ ਵਾਲਾ ਪਾਣੀ ਹੈ ਜਿਹੜਾ ਉਹਨਾਂ ਨੂੰ 4000 ਜਿਹੜਾ ਜੋ ਕਿਊਸਿਕ ਹੈ ਉਹਨਾਂ ਨੂੰ ਦਿੱਤਾ ਜਾ ਚੁੱਕਿਆ ਸੀਗਾ ਭਾਈ ਕਨ੍ਹਈਆ ਦੇ ਵਾਰਸ ਹੋਣ ਦੇ ਨਾਤੇ, ਕਿਉਂਕਿ ਪੀਣ ਵਾਲਾ ਪਾਣੀ ਪੰਜਾਬ ਕਿਸੇ ਨੂੰ ਜਵਾਬ ਨਹੀਂ ਦੇ ਸਕਦਾ। ਪਰ ਆਓ ਜੋ ਅੱਜ ਭਾਈ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਾਹਿਬ ਗੁਰਮੀਤ ਸਿੰਘ ਜੀ ਖੁੱਡੀਆਂ, ਖੇਤੀਬਾੜੀ ਮੰਤਰੀ ਸਾਹਿਬ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਸੋ ਸਾਥੀ ਮੇਰੇ ਵੀਰੋ, ਮੈਂ ਗੱਲ ਕਰ ਰਿਹਾ ਸੀਗਾ ਕਿ ਪਹਿਲੇ ਦਿਨ ਹੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੇ ਤੇ ਨਾ ਹੋਊਗੀ। ਪੀਣ ਵਾਲਾ ਪਾਣੀ ਤੁਸੀਂ ਮੰਗਿਆ, ਜਿੰਨਾ ਲੋੜ ਸੀ ਉਹ ਤੋਂ ਵੱਧ ਦਿੱਤਾ, ਕਿਉਂਕਿ ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ। ਪਰ ਜੇ ਕੇਂਦਰ ਸਰਕਾਰ ਦੀ ਸਹਾਇਤਾ ਦੇ ਨਾਲ ਹਰਿਆਣੇ ਵਾਲੇ ਇਹ ਸੋਚਣਗੇ ਕਿ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਅਸੀਂ ਇੱਥੋਂ ਦੀਆਂ ਫਸਲਾਂ ਸੁਕਾ ਕੇ ਥੱਕੇ ਜੀ। ਸਰਕਾਰਾਂ ਨੇ, ਪੁਲਿਸ ਨੇ ਬਥੇਰਾ ਜ਼ੋਰ ਲਾ ਲਿਆ, ਨਹੀਂ ਮੁੱਕਿਆ ਕੰਮ, ਅਲਟੀਮੇਟਲੀ ਉਹ ਖਤਮ ਹੋ ਜੇ। ਇਹ ਕੰਮ ਸਾਥੀ ਮੇਰੇ ਵੀਰੋ, ਇਹ ਤੁਸੀਂ ਸਾਰਿਆਂ ਨੇ ਕਰਨਾ। ਜਦੋਂ ਤੱਕ ਕੱਲੇ ਕੱਲੇ ਘਰ ਤੋਂ
ਇਸ ਸੰਬੰਧ ਵਿੱਚ ਇਸ ਪੰਡਾਲ ਵਿੱਚ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ। ਮੈਂ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਸੱਜਣ ਪਾਰਟੀ ਦੇ ਆਗੂ ਸਾਹਿਬਾਨ, ਸਾਡੇ ਐਮਐਲਏ ਔਰ ਚੇਅਰਮੈਨ, ਸਾਡੇ ਇੰਚਾਰਜ ਸ਼ਹਿਰ ਸਾਹਿਬ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਨਾਲ ਆਪਾਂ ਇਹਦੇ ਵਿੱਚ ਫਤਿਹ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਕੈਬਨਿਟ ਮੰਤਰੀ ਸਾਹਿਬ ਜੀ ਨੇ ਧੰਨਵਾਦ ਕੀਤਾ। ਸੋ ਹੁਣ ਵਕਤ ਆ ਗਿਆ ਜਿਸ ਦਾ ਆਪਾਂ ਨੂੰ ਇੰਤਜ਼ਾਰ ਸੀ। ਅੱਜ ਆਪਾਂ ਇੱਕ ਪ੍ਰਣ ਕਰਨਾ ਹੈ, ਇੱਕ ਗੋਦ ਲੈਣੀ ਹੈ ਸਾਰਿਆਂ ਦੇ ਰਲ ਮਿਲ ਕੇ। ਸੋ ਮੈਂ ਬੇਨਤੀ ਕਰੂੰਗਾ ਮਾਨਯੋਗ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੂੰ ਕਿ ਉਹ ਸਟੇਜ ਤੇ ਜਾਣ। ਸਾਰੀ ਸੰਗਤ ਨੂੰ ਬੇਨਤੀ ਹੈ, ਕਿਰਪਾ ਕਰਕੇ ਤੇ ਸੋ ਮੰਤਰੀ ਸਾਹਿਬ ਸਟੇਜ ਤੇ ਸੁਸ਼ੋਭਿਤ ਹੋ ਗਏ ਨੇ ਜੀ। ਸੋ ਉਹ ਹੁਣ ਮੁਖਾਤਬ ਹੋਣਗੇ। ਜਿਵੇਂ ਜਿਵੇਂ ਉਹ ਬੋਲਣਗੇ, ਪਿੱਛੇ ਪਿੱਛੇ ਬੋਲਣਾ ਜੀ ਸਾਰਿਆਂ ਨੇ। ਹੱਥ ਅੱਗੇ ਕਰ ਲਓ, ਕਰ ਲਓ, ਹੱਥ ਅੱਗੇ ਕਰ ਲਓ, ਪਿੱਛੇ ਪਿੱਛੇ ਬੋਲਣਾ ਜੀ ਸਾਰਿਆਂ ਨੇ। ਜਦੋਂ ਬੋਲਣਗੇ ਮੈਂ, ਉਦੋਂ ਤੁਸੀਂ ਆਪਣਾ ਨਾਮ ਬੋਲਣਾ ਜੀ।
ਸੋ ਸਾਥੀਓ, ਮੈਂ ਹੁਣ ਆਪਾਂ ਸਾਰੇ ਸਹੁੰ ਹੈ ਜਿਹੜੀ ਉਹ ਕਸਮ ਖਾਵਾਂਗੇ ਆਪਦੇ ਫਰਜ਼ ਦਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੇ ਇਸ ਲੜਾਈ ਦੇ ਵਿੱਚ, ਇਸ ਯੁੱਧ ਦੇ ਵਿੱਚ ਸਾਰੇ ਜਿੱਤ ਹਾਸਲ ਕਰੀਏ ਰਲ ਮਿਲ ਕੇ, ਉਹਦੀ ਕਸਮ ਖਾਵਾਂਗੇ। ਮੈਂ
ਮੈਂ
ਇੱਕ ਵੀਡੀਸੀ
ਇੱਕ ਵੀਡੀਸੀ
ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ
ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ
ਆਪਣੇ ਪਿੰਡ ਜਾਂ ਵਾਰਡ ਦਾ ਪਹਿਰੇਦਾਰ
ਆਪਣੇ ਪਿੰਡ ਜਾਂ ਵਾਰਡ ਦਾ ਪਹਿਰੇਦਾਰ
ਬਣ ਕੇ ਕੰਮ ਕਰਾਂਗਾ।
ਬਣ ਕੇ ਕੰਮ ਕਰਾਂਗਾ।
ਮੈਂ ਆਪਣੇ ਪਿੰਡ ਜਾਂ ਵਾਰਡ
ਮੈਂ ਆਪਣੇ ਪਿੰਡ ਜਾਂ ਵਾਰਡ
ਵਿੱਚ ਕਿਸੇ ਵੀ ਕਿਸਮ ਦਾ ਨਸ਼ਾ
ਵਿੱਚ ਕਿਸੇ ਵੀ ਕਿਸਮ ਦਾ ਨਸ਼ਾ
ਨਹੀਂ ਵਿਕਣ ਦੇਵਾਂਗਾ।
ਨਹੀਂ ਵਿਕਣ ਦੇਵਾਂਗਾ।
ਮੈਂ ਕਿਸੇ ਨਸ਼ਾ ਤਸਕਰ
ਮੈਂ ਕਿਸੇ ਨਸ਼ਾ ਤਸਕਰ
ਨੂੰ ਆਪਣੇ ਪਿੰਡ ਜਾਂ ਵਾਰਡ ਦੇ ਵਿੱਚ ਵੜਨ ਨਹੀਂ ਦੇਵਾਂਗਾ।
ਨੂੰ ਆਪਣੇ ਪਿੰਡ ਜਾਂ ਵਾਰਡ ਵਿੱਚ ਵੜਨ ਨਹੀਂ ਦੇਵਾਂਗਾ।
ਮੇਰੇ ਪਿੰਡ ਜਾਂ ਵਾਰਡ ਦੇ ਵਿੱਚ
ਮੇਰੇ ਪਿੰਡ ਜਾਂ ਵਾਰਡ ਵਿੱਚ
ਜੋ ਵੀ ਨਸ਼ੇ ਕਰਦੇ ਹਨ,
ਜੋ ਵੀ ਨਸ਼ੇ ਕਰਦੇ ਹਨ,
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ,
ਜਿਨ੍ਹਾਂ ਨੂੰ ਲੋੜ ਹੋਵੇਗੀ,
ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ
ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ
ਵਿੱਚ ਭਰਤੀ
तव शुभ नामे जागे, तव शुभ आशीष मागे, गाहे तव जय गाथा। जय जय मंगलदायक जय भारत भाग्य विधाता। जय हे, जय हे, जय हे, जय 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 जय।
ਇੱਕ ਵਾਰ ਸਾਰੇ ਬੋਰਡ ਕਿਰਪਾ ਕਰਕੇ ਉੱਪਰ ਚੱਕ ਲਓ ਜੀ।
ਬੋਲੇ ਸੋ ਨਿਹਾਲ। ਸੋ ਅੱਜ ਦੇ ਇਸ ਸਮਾਗਮ ਦੀ ਇੱਥੇ ਹੀ ਸਮਾਪਤੀ ਹੈ। ਬਹੁਤ।